ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਗਲੂਕੋਜ਼ ਲਗਾਉਣ ਮਗਰੋਂ 15 ਪ੍ਰੈਗਨੈਂਟ ਔਰਤਾਂ ਦੀ ਹਾਲਤ ਅਚਾਨਕ ਵਿਗੜਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹਨਾਂ ਔਰਤਾਂ ਨੂੰ ਗਲੂਕੋਜ਼ ਲਾਉਣ ਨਾਲ ਰਿਐਕਸ਼ਨ ਹੋਇਆ, ਜਿਸ ਤੋਂ ਬਾਅਦ ਇਹ ਬੇਸੁੱਧ ਹੋ ਗਈਆਂ। ਇਹਨਾਂ ਵਿੱਚੋਂ ਇੱਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾਂਦੀ ਹੈ। ਇਹਨਾਂ ਪ੍ਰੈਗਨੈਂਟ ਔਰਤਾਂ ਵਿੱਚੋਂ ਕੁਝ ਬੱਚੇ ਨੂੰ ਜਨਮ ਦੇ ਚੁੱਕੀਆਂ ਸੀ। ਇਸ ਤੋਂ ਪਹਿਲਾਂ ਅਜਿਹੇ ਮਾਮਲੇ ਅੰਮ੍ਰਿਤਸਰ ਵਿੱਚ ਵੀ ਸਾਹਮਣੇ ਆ ਚੁੱਕੇ ਨੇ, ਜਿੱਥੇ ਗਲੂਕੋਜ਼ ਲਾਉਣ ਤੋਂ ਬਾਅਦ ਔਰਤਾਂ ਦੀ ਹਾਲਤ ਵਿਗੜ ਗਈ ਸੀ।
ਮੇਰੀ ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ 3 ਵਜੇ ਕੇ। ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ। ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ। ਜਦ ਮੈਂ ਆਈ, ਅੱਖਾਂ ਵੀ ਐਨ ਚੜੀਆਂ ਪਈਆਂ ਤੇ ਮੂੰਹ ਵੀ ਖੁੱਲਾ ਤੇ ਕੋਈ ਸੁਰਤ ਨਹੀਂ ਤੀਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਅੱਜ ਸੰਗਰੂਰ ਦੇ ਵਿੱਚ ਕੁਝ 15 ਪੇਸ਼ੈਂਟਸ ਨੂੰ ਜਿਹੜਾ ਹੈਗਾ ਉਹ ਆਈਵੀ ਫਲੂਇਡ, ਜਿਹਨੂੰ ਅਸੀਂ ਗਲੂਕੋਸ ਵੀ ਕਹਿੰਦੇ ਹਾਂ, ਨਾਰਮਲ ਸਲਾਈਨ ਨਾਲ ਰਿਐਕਸ਼ਨ ਹੋਇਆ ਸੀਗਾ ਤੇ ਉਹ ਸਾਰੇ ਜਿਹੜੇ ਪੇਸ਼ੈਂਟਸ ਹੈ, ਅਸੀਂ ਉਹ ਬੰਦ ਕਰਕੇ ਉਹਦੇ ਨਾਲ ਜਿਹੜੀ ਐਮਰਜੈਂਸੀ ਜਿਹੜੀ ਸਾਡੀ ਮੈਡੀਸਨ ਦੇ ਨਾਲ ਉਹ ਸਾਰੇ ਠੀਕ ਹੈਗੇ ਆ। ਉਹਨਾਂ ਨੂੰ ਕਿਸੇ ਨੂੰ ਕੋਈ ਇਸ ਵੇਲੇ ਕੋਈ ਦਿੱਕਤ ਨਹੀਂ ਹੈ। ਲੇਕਿਨ ਅਸੀਂ ਉਹ ਜਿਹੜੇ ਪਾਰਟਿਕੂਲਰ ਬੈਚ ਹੈਗੇ ਆ ਮੈਡੀਸਨ ਦੇ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਹੇ ਆ, ਉਹਨਾਂ ਦੀ ਟੈਸਟਿੰਗ ਕਰਵਾ ਰਹੇ ਆ ਔਰ ਟੈਸਟਿੰਗ ਦੀ ਰਿਪੋਰਟ ਤੋਂ ਆਉਣ ਤੋਂ ਬਾਅਦ ਜੇ ਕਿਸੇ ਲੈਵਲ ਤੇ, ਜਿਹੜੇ ਵੀ ਲੈਵਲ ਤੇ ਕੋਈ ਲੈਪਸ ਹੋਏਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸੋ ਫਿਲਹਾਲ ਮੈਂ ਜਿਹੜੇ ਉਹ ਪਾਰਟਿਕੂਲਰ ਸਾਰੇ ਬੈਚ ਹੈਗੇ ਆ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਿਹਾ ਔਰ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਮੈਂ ਪਬਲਿਕ ਡੋਮੇਨ ਤੇ ਪਾ ਰਿਹਾ ਵੀ ਕਿਹੜੀ ਮੈਡੀਸਨ ਹੈ, ਕਿਹੜੀ ਕੰਪਨੀ ਦੀ ਆ ਤੇ ਉਹਦੀ ਜਿਹੜੀ ਅੱਗੇ ਪੂਰੀ ਉਹਦੀ ਮਤਲਬ ਜਾਂਚ ਕਰਕੇ, ਇਨਕੁਆਇਰੀ ਕਰਕੇ ਉਹਦੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਤੇ ਕਿਸੇ ਵੀ ਕਿਸਮ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਜੀ। ਬਹੁਤ ਬਹੁਤ ਧੰਨਵਾਦ।